ਸਤਿ ਸ਼੍ਰੀ ਅਕਾਲ, ਦਾ Tv N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵੇਲੇ ਦੀ ਬਹੁਤ ਅਹਿਮ ਖ- ਅਮਰੀਕਾ ਤੋਂ ਨਿਕਲ ਕੇ ਸਾਹਮਣੇ ਇਹ, ਜਿੱਥੇ ਕਿ ਲਗਾਤਾਰ ਪ੍ਰਵਾਸੀਆਂ ਨੂੰ ਝਟਕੇ ਦੇ ਉੱਪਰ ਝਟਕਾ, ਖਾਸ ਤੌਰ ਤੇ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਅਮਰੀਕਾ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ। ਅਮਰੀਕਾ ਦੇ ਜਿਹੜੇ ਮੌਜੂਦਾ ਪ੍ਰਧਾਨ, ਮਾਫ ਕਰਨਾ, ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹਨਾਂ ਦੇ ਵੱਲੋਂ ਸ਼ਿਕੰਜਾ ਕੱਸਿਆ ਹੋਇਆ, ਜਿਹੜੇ ਵਾਅਦੇ ਕਰਕੇ ਆਏ ਸੀ ਕਿ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿਣ ਨਹੀਂ ਦੇਣਗੇ। ਕਿਸ ਤਰੀਕੇ ਸੀ ਸਤਾਰਾਂ ਜਹਾਜ਼ ਭਰ ਭਰ ਕੇ ਅਮਰੀਕਾ ਦੀ ਆਰਮੀ ਦੇ ਬਾਕੀ ਜਿੱਥੋਂ ਜਿਹੜੇ ਮੁਲਕ ਦੇ ਵਿੱਚੋਂ ਆਏ ਸੀ ਉਧਰ ਡਿਪੋਰਟ ਕਰ ਦਿੱਤੇ ਜਾਂਦੇ ਨੇ। ਪਰ ਇਸ ਸਭ ਦੇ ਵਿਚਾਲੇ ਹੁਣ ਇੱਕ ਅਹਿਮ ਖਬਰ ਆ ਕਿ ਅਮਰੀਕਾ ਦੀ ਸਟੇਟ ਦਾ ਇੱਕ ਜਿਹੜਾ ਜੋ ਇੱਕ ਉੱਥੋਂ ਦਾ ਬੀਅਰ ਬਾਰ ਆ, ਉਸਦੇ ਵੱਲੋਂ ਬਹੁਤ ਵੱਡੀ ਇੱਕ ਆਫਰ ਲਗਾਈ ਗਈ, ਇੱਕ ਲੋਕਾਂ ਨੂੰ ਜਿਹੜਾ ਆਫਰ ਦਿੱਤੀ ਗਿਆ, ਜਿਸ ਦੇ ਵਿੱਚ ਲਦਾਹੋ ਜਿਹੜੀ ਸੂਬਾ ਹੈ ਉਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਜੇਕਰ ਤੁਸੀਂ ਕਿਸੇ ਗੈਰ ਕਾਨੂੰਨੀ ਪ੍ਰਵਾਸੀ ਨੂੰ ਜਿਹੜਾ ਫੜਾਉਂਦੇ ਹੋ, ਯਾਨੀ ਕਿ ਉਸ ਦੀ ਪਹਿਚਾਣ ਕਰਵਾਉਂਦੇ ਹੋ, ਉਸ ਤੋਂ ਬਾਅਦ ਇਮੀਗ੍ਰੇਸ਼ਨ ਅਤੇ ਕਸਟਮ ਐਨਫੋਰਸਮੈਂਟ ਡਿਪਾਰਟਮੈਂਟ ਉਸ ਨੂੰ ਆਇਡੈਂਟੀਫਾਈ ਕਰਕੇ ਜਿਹੜਾ ਜੋ ਡਿਪੋਰਟ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ, ਤੇ ਉਸ ਤੋਂ ਬਾਅਦ ਤੁਹਾਨੂੰ ਓਲਡ ਸਟੇਟ ਸਲੂਨ, ਇੱਕ ਬੀਅਰ ਬਾਰ ਆ, ਉਸ ਦੇ ਵਿੱਚ ਇੱਕ ਮਹੀਨਾ ਜਿਹੜੀ ਫ੍ਰੀ ਬੀਅਰ ਆ ਉਹ ਮਿਲੇਗੀ। ਤੁਸੀਂ ਦੇਖੋ ਕਿ ਕਿਸ ਤਰੀਕੇ ਦੀ ਆਫਰ ਆ ਇਸ ਓਲਡ ਸਟੇਟ ਸਲੂਨ ਆ, ਜਿਹੜਾ ਬੀਅਰ ਬਾਰ ਆ ਇੱਕ, ਉਸ ਦੇ ਵੱਲੋਂ, ਜਾਂ ਫਿਰ ਕਹਿ ਦਈਏ ਕਿ ਕਲੱਬ ਪੱਬ ਆ, ਉਸ ਦੇ ਵੱਲੋਂ ਦਿੱਤੀ ਗਈ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ, ਯਾਨੀ ਕਿ ਟਵਿੱਟਰ ਦੇ ਉੱਪਰ ਟਵੀਟ ਕੀਤਾ ਗਿਆ। ਇਹ ਟਵੀਟ ਬੇਹੱਦ ਇਸ ਵਕਤ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਕੁਝ ਨੀਤੀਆਂ ਹੀ ਅਜਿਹੀਆਂ ਨੇ ਜਿਹੜੀਆਂ ਚਰਚਾ ਦੇ ਵਿੱਚ ਰਹਿੰਦੀਆਂ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਖਾਸ ਇਹੀ ਨੀਤੀ ਹੈ ਕਿ ਜਿਹੜੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਜਾ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਉਹਨਾਂ ਨੂੰ ਕਿਸ ਤਰੀਕੇ ਸ਼ਿਕੰਜੇ ਦੇ ਉੱਪਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲੈ ਰਹੇ ਨੇ। ਹਾਲਾਂਕਿ ਬੇੜੀਆਂ ਲਗਾ ਲਗਾ ਕੇ ਉਹਨਾਂ ਨੂੰ ਉਹਨਾਂ ਦੇ ਮੁਲਕਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਭੇਜਿਆ ਗਿਆ। ਇਹ ਸਾਰੇ ਹਾਲਾਤ ਦੇਖਣ ਨੂੰ ਮਿਲੇ, ਬਹੁਤ ਸਾਰੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਵੀ ਡਿਪੋਰਟ ਕੀਤਾ ਗਿਆ। ਪਰ ਇਹ ਸਭ ਦੇ ਵਿਚਾਲੇ ਇੱਕ ਅਹਿਮ ਖਬਰ ਆ ਕਿ ਇੱਕ ਬੀਅਰ ਬਾਰ, ਜਾਂ ਫਿਰ ਕਹਿ ਦਈਏ ਕਿ ਕਲੱਬ ਪੱਬ ਦੇ ਵੱਲੋਂ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਕਿ ਤੁਹਾਨੂੰ ਇੱਕ ਮਹੀਨਾ ਮੁਫਤ ਜਿਹੜੀ ਬੀਅਰ ਮਿਲੇਗੀ, ਪਰ ਸ਼ਰਤ ਇਹ ਆ ਕਿ ਤੁਸੀਂ ਜੇਕਰ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ, ਖਾਸ ਤੌਰ ਤੇ ਜਿਹੜਾ ਸੂਬੇ ਲਦਾਹੋ ਦੇ ਵਿੱਚ ਰਹਿ ਰਿਹਾ, ਉਸ ਦੀ ਪਛਾਣ ਕਰਾਉਣੀ ਆ, ਖਾਸ ਤੌਰ ਤੇ ਅਮਰੀਕਾ ਦੇ ਜਿਹੜੇ United State Immigration and Custom Enforcement identify ਕਰਾਉਣਾ, ਜਾਣੀ ਕਿ ਇਸ ਡਿਪਾਰਟਮੈਂਟ ਨੂੰ, ਇਮੀਗ੍ਰੇਸ਼ਨ ਨੂੰ, ਕਸਟਮ ਵਿਭਾਗ ਨੂੰ ਜਿਹੜਾ ਆਇਡੈਂਟੀਫਾਈ ਕਰਾਉਣਾ, ਤੇ ਉਸ ਤੋਂ ਬਾਅਦ ਜੇਕਰ ਕਸਟਮ ਵਿਭਾਗ, ਇਮੀਗ੍ਰੇਸ਼ਨ ਵਿਭਾਗ ਆਇਡੈਂਟੀਫਾਈ ਕਰ ਲੈਂਦਾ, ਉਹ ਪਤਾ ਲੱਗਦਾ ਕਿ ਗੈਰ ਕਾਨੂੰਨੀ ਤਰੀਕੇ ਨਾਲ, ਵਾਕਈ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ, ਖਾਸ ਤੌਰ ਤੇ ਲਦਾਹੋ ਦੇ ਵਿੱਚ ਰਹਿ ਰਿਹਾ, ਤੇ ਉਸ ਤੋਂ ਬਾਅਦ ਜੇਕਰ ਉਸ ਨੂੰ ਉਸ ਦੇ ਮੁਲਕ ਦੇ ਵਿੱਚ ਅਮਰੀਕਾ ਤੋਂ, ਯੂ ਐਸ ਏ ਤੋਂ ਡਿਪੋਰਟ ਕਰ ਦਿੱਤਾ ਜਾਂਦਾ, ਤਾਂ ਤੁਹਾਨੂੰ ਓਲਡ ਸਟੇਟ ਸਲੂਨ ਦੇ ਵਿੱਚ ਇੱਕ ਮਹੀਨਾ ਜਿਹੜੀ ਜਿੰਨੀ ਮਰਜ਼ੀ ਖੁੱਲੀ ਅਨਲਿਮਟਿਡ ਬੀਅਰ ਆ ਜਿਹੜੀ ਉਹ ਪੀਣ ਨੂੰ ਮਿਲ ਸਕਦੀ ਹੈ। ਇਸ ਤਰੀਕੇ ਦੀ ਆਫਰ ਆ ਜਿਹੜੀ ਇੱਕ ਓਲਡ ਸਟੇਟ ਸਲੂਨ ਲਦਾਹੋ ਦਾ ਜਿਹੜਾ ਉਸ ਦੇ ਵੱਲੋਂ ਦਿੱਤੀ ਗਈ ਹੈ।